ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਕਰੋ ਸਿਆਪਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। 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 ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ।
ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਲੁਧਿਆਣਾ।
ਦੀਪ ਸਿੰਘ, ਅੱਜ ਐਸਡੀਐਮ ਸਾਹਿਬ ਦਫ਼ਤਰ ਪਹੁੰਚੇ ਹੋ, ਕਿਵੇਂ ਪਹੁੰਚੇ?
ਅੱਜ ਅਸੀਂ ਜਿਹੜਾ ਸਰਕਾਰ ਨੇ ਇੱਕ ਫਰਮਾਨ ਜਾਰੀ ਕੀਤਾ ਵੀ ਲੁਧਿਆਣੇ ਜ਼ਿਲ੍ਹੇ ਦੇ, ਪੂਰੇ ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਰਿਕਵਾਇਰ ਕਰ ਰਹੇ, ਜਿਹਦੇ ਵਿੱਚ ਸਾਡੇ ਲੁਧਿਆਣੇ ਜ਼ਿਲ੍ਹੇ ਦੀ 24,000 ਏਕੜ ਜ਼ਮੀਨ ਰਿਕਵਾਇਰ ਹੋ ਰਹੀ ਆ, ਜਿਹਦੇ ਵਿੱਚੋਂ ਬਲਾਕ ਸਮਰਾਲਾ ਦੇ ਸਾਡੇ ਪਿੰਡ ਬਾਲਿਓਂ ਦੀ 250 ਏਕੜ ਜ਼ਮੀਨ ਕਰਨ ਦਾ ਇਹਨਾਂ ਨੇ ਫਰਮਾਨ ਜਾਰੀ ਕੀਤਾ, ਜੋ ਇੱਕ ਸਰਾਸਰ ਧੱਕਾ ਵਾ ਕਿਸਾਨਾਂ ਦੇ ਨਾਲ। ਯਾਰ, ਕਿਸਾਨ ਚਾਹੁੰਦੇ ਨੇ ਵੀ ਅਸੀਂ ਇਹ ਆਪਣੀ ਉਪਜਾਊ ਜਿਹੜੀ ਜ਼ਮੀਨ ਆ ਨਹੀਂ ਦੇਣੀ ਸਰਕਾਰ ਨੂੰ। ਸਰਕਾਰ ਨੂੰ ਨਹੀਂ ਚਾਹੀਦਾ ਵੀ ਉਹ ਧੱਕੇ ਨਾਲ ਰਿਕਵਾਇਰ ਕਰੇ। ਦੂਜੀ, ਕੋਈ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਹੈਗਾ। ਇਹਦੇ ਵਿੱਚ ਸਰਕਾਰ ਨੇ ਕਿਹਾ ਸਾਨੂੰ 1000 ਗਜ ਦਾ ਅਸੀਂ ਇੱਕ ਪਲਾਟ ਦਵਾਂਗੇ ਤੇ ਇੱਕ ਦੁਕਾਨ ਦਵਾਂਗੇ। ਦੇਖੋ, ਜਿਹੜੇ ਬੰਦੇ ਦੇ 8 ਜਾਂ 10 ਕਿੱਲੇ ਆ ਗਏ, ਉਹ ਇਹ ਪਲਾਟਾਂ ਨੂੰ ਕੀ ਕਰੂਗਾ? ਜਾਂ ਤਾਂ ਹੋਵੇ ਜੇ 4 ਤੋਂ 5 ਕਰੋੜ ਰੁਪਈਆ ਇਹ ਕਿੱਲੇ ਦਾ ਦੇਣ, ਅਸੀਂ ਸਾਰੇ ਦੇਣ ਨੂੰ ਤਿਆਰ ਆ, ਜਿਹੜੀ ਸਾਡੀ ਬਾਹਰ ਕਿਤੇ ਜਾ ਕੇ 5 ਤੋਂ 10 ਕਿੱਲੇ ਇੱਕ ਕਿੱਲੇ ਦੇ ਬਣ ਸਕਣ। ਪਰ ਜਿਹੜਾ ਇਹ ਸਰਕਾਰ ਕਰ ਰਹੀ ਆ ਬਈ ਇਹ ਸਰਾਸਰ ਧੱਕਾ ਵਾ। ਇਦੋਂ ਪਹਿਲਾਂ ਵੀ ਜਿੰਨੀਆਂ ਜ਼ਮੀਨਾਂ ਰਿਕਵਾਇਰ ਹੋਈਆਂ ਨੇ, ਜਗਰਾਵਾਂ ਜਾ ਕੇ ਦੇਖ ਲਿਓ, ਨਾਨਕਸਰ ਗੁਰਦੁਆਰੇ ਦੇ ਕੋਲ ਇਹਨਾਂ ਦੀ ਸਰਕਾਰ ਦੀ ਰਿਕਵਾਇਰ ਕੀਤੀ ਹੋਈ ਆ। ਉੱਥੇ ਖੰਭੇ ਲੱਗੇ ਹੋਏ ਨੇ, ਸਾਰੇ ਅਪਰੂਵਡ ਆ। ਉੱਥੇ ਘਾਹ ਉੱਗੇ ਹੋਏ ਨੇ, ਸਭ ਕੁਝ। ਉੱਥੇ ਕੋਈ ਕਿਸੇ ਨੇ ਰਿਹਾਇਸ਼ੀ ਹੋਇਆ ਨਹੀਂ ਹੈਗਾ 30 ਸਾਲ ਤੋਂ। ਜੇ ਆਪਾਂ 1981 ਤੋਂ ਲਾਈਏ, ਜਿਹੜਾ ਬੁਰਾ ਦੌਰ ਗੁਜ਼ਰਿਆ ਪੰਜਾਬ ਦੇ ਉੱਤੇ, ਤੁਸੀਂ ਲੁਧਿਆਣਾ ਲਾ ਲਓ ਵੀ ਕਿੰਨਾ ਕੁ ਡਿਵੈਲਪਮੈਂਟ ਹੋਈ ਆ। ਜਿਹੜਾ ਇਹ ਉੱਤੇ ਜਗਰਾਵਾਂ ਤੱਕ ਰਿਕਵਾਇਰ ਕਰਨ ਨੂੰ ਫਿਰਦੇ ਨੇ, ਹੁਣ ਉਹਦੇ ਵਿੱਚ ਇਹ ਕੀ ਕਰ ਰਹੇ, ਆਬਾਦੀ ਕਿੱਥੇ ਤੱਕ ਵੱਧ ਜਾਊਗੀ? ਆਪਾਂ ਜਾਂ ਸਮਰਾਲਾ ਜਾਂ ਮਾਛੀਵਾੜਾ ਏਰੀਆ ਲਾਈਏ, ਮੇਰੇ ਹਿਸਾਬ ਨਾਲ 30 ਸਾਲ ਦੇ ਵਿੱਚ ਸਾਡੇ ਆਹ ਹੀ ਪਲਾਟ ਹਜੇ ਕਵਰ ਨਹੀਂ ਹੋਏ। ਜਿਹੜਾ 250 ਏਕੜ ਇਹ ਕਰਨ ਨੂੰ ਫਿਰਦੇ ਨੇ, ਉੱਥੇ ਇੱਕ ਕਿਸਾਨਾਂ ਦਾ ਉਜਾੜਾ ਕਰਨ ਦੀ ਸਰਕਾਰ ਦੀ ਵੱਡੀ ਸਾਜ਼ਿਸ਼ ਆ।
ਮਾਰਾ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੀ ਜ਼ਮੀਨ ਐਕਵਾਇਰ?
ਅਸੀਂ ਕਹਿੰਦੇ ਹਾਂ ਜੀ, ਜਿਹੜੀ ਸਾਡੀ ਜ਼ਮੀਨ ਐਕਵਾਇਰ ਕਰ ਰਹੇ ਨੇ ਇਹ, ਇਹ ਸਰਾਸਰ ਧੱਕਾ, ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਜੀ। ਅਸੀਂ ਮਰਾਂਗੇ, ਮਾਰਾਂਗੇ, ਜੋ ਵੀ ਕੁਝ ਹੋਊਗਾ ਅਸੀਂ ਕਰਾਂਗੇ, ਅਸੀਂ ਜ਼ਮੀਨ ਨਹੀਂ ਦੇਵਾਂਗੇ।
ਕਿੰਨੀ ਕੁ ਜ਼ਮੀਨ ਆ ਜਿਹੜੀ ਤੁਹਾਡੀ?
ਇਹ ਸਾਡੀ 250 ਏਕੜ ਜ਼ਮੀਨ ਆ ਜੀ।
ਤੁਹਾਡੀ ਗੱਲ ਕਰੀਏ ਤਾਂ ਤੁਹਾਡੀ ਕਿੰਨੇ ਏਕੜ?
ਸਾਡੇ ਹਿੱਸੇ ਦੀ ਹੈਗੀ ਹੈ ਜੀ 7.5 ਕਿੱਲੇ।
ਸਾਰੀ ਵਿੱਚ ਆ ਰਹੀ ਹੈ?
ਹਾਂਜੀ, ਵਿੱਚ ਆ ਰਹੀ ਹੈ।
ਜੇ ਧੱਕੇਸ਼ਾਹੀ ਤੇ ਉਤਰੀ ਸਰਕਾਰ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਧੱਕਾ ਮਰਾਂਗੇ ਜੀ, ਸਾਡਾ ਸਾਰਾ ਕੁਝ ਦੇਖਿਆ ਹੋਇਆ, ਜਿਹੜਾ ਕੋਈ ਅਸੀਂ ਆਪਣਾ ਕਰਾਂਗੇ।
ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਚੰਗਾ ਮੁਆਵਜ਼ਾ ਦਿੱਤਾ ਜਾਣਾ।
ਮੁਆਵਜ਼ਾ ਕਿੱਥੇ ਦਿੰਦੇ ਨੇ ਜੀ ਉਹ? ਮੁਆਵਜ਼ਾ ਕੋਈ ਮੁਆਵਜ਼ਾ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਇਹ ਤਾਂ ਧੱਕੇ ਨਾਲ ਕਰ ਰਹੇ ਨੇ ਜੀ।
ਤੁਸੀਂ ਆਲਾ ਅਧਿਕਾਰੀ ਨੂੰ?
ਸਾਡੀ ਉਪਜਾਊ ਜ਼ਮੀਨ ਆ ਜੀ ਇਹ।
ਜਿਵੇਂ ਤੁਹਾਡੇ
ਪਾਣੀ ਵੀ ਸਹੀ ਆ, ਸਾਰਾ ਕੁਝ ਸਾਡੇ ਸਹੀ ਆ, ਜਿੱਥੇ ਜੇ ਇਹਨਾਂ ਨੇ ਕਰਨੀ ਆ ਰਿਕੁਆਇਰ, ਪਹਾੜੀਆਂ 'ਚ ਬਥੇਰੀ ਜ਼ਮੀਨ ਪਈ ਆ, ਉੱਥੇ ਜਾ ਕੇ ਕਰ ਲੈਣ। ਜਿਹੜੇ ਜਿਹੜੇ ਬਿਠਾਉਣਾ ਇਹਨਾਂ ਨੇ, ਕੋਈ ਵਸਾਉਣੇ ਨੇ।
ਇਸ ਮਾਮਲੇ 'ਚ ਪਹਿਲਾਂ ਆਲਾ ਅਧਿਕਾਰੀ ਨੂੰ ਵੀ ਕਿਸੇ ਨੂੰ ਮਿਲੇ ਸੀ?
ਅਸੀਂ ਜਾ ਆਏ ਹਾਂ ਜੀ, ਅਸੀਂ ਗਲਾਡਾ ਵਾਲੇ ਦਫ਼ਤਰ ਵੀ ਜਾ ਆਏ ਹਾਂ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਹਾਂ।
ਪਰ ਸਰਕਾਰ ਤਾਂ ਕਹਿੰਦੀ ਸੀ ਕੋਈ ਧੱਕੇ ਨਾਲ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਵੇਗੀ, ਜੋ ਮਰਜ਼ੀ।
ਇਹਨਾਂ ਨੇ ਤਾਂ ਜੀ ਸਾਡੇ ਸਭ ਕਾਸੇ ਤੇ ਰੋਕ ਲਾਤੀ।
ਜਿਵੇਂ ਕਿ
ਅਸੀਂ ਉੱਥੇ ਨੰਬਰ ਵੀ ਨਹੀਂ, ਆਪਣੀ ਫਰਦ ਵੀ ਨਹੀਂ ਲੈ ਸਕਦੇ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਇਹ?
ਅਸੀਂ ਕਹਿਣਾ ਚਾਹੁੰਦੇ ਆ ਜੀ, ਜਿਹੜੀ ਸਾਡੇ ਪਿੰਡ ਦੀ 250 ਏਕੜ ਜ਼ਮੀਨ ਰਿਕਵਾਇਰ ਕਰ ਰਹੀ ਹੈ ਸਰਕਾਰ, ਸਾਡਾ ਪਿੰਡ ਬਿਲਕੁਲ ਇਸ ਜ਼ਮੀਨ ਨੂੰ ਦੇਣ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਸਾਡਾ ਦੇਸ਼ ਭੁੱਖਾ ਮਰ ਰਿਹਾ ਸੀ, ਸਾਡੇ ਬਜ਼ੁਰਗਾਂ ਨੇ ਇੱਥੋਂ ਵੱਡੇ ਵੱਡੇ ਟਿੱਬੇ ਚੱਕ ਕੇ ਜ਼ਮੀਨ ਨੂੰ ਉਪਜਾਊ ਕਰਿਆ ਆ। ਕਿੰਨੀਆਂ ਪੀੜ੍ਹੀਆਂ ਤੋਂ ਸਾਡੇ ਬਜ਼ੁਰਗ ਇਸ ਜ਼ਮੀਨ ਤੋਂ ਆਪਣੇ ਪਰਿਵਾਰ ਪਾਲ ਰਹੇ ਨੇ। ਅੱਜ ਸਾਡੇ ਪਿੰਡ ਨੂੰ ਸਰਕਾਰ ਉਜਾੜਨ ਲੱਗੀ ਆ। ਅਸੀਂ ਬਿਲਕੁਲ ਇਹ ਜ਼ਮੀਨ ਦੇਣੀ ਨਹੀਂ ਹੈ, ਨਾ ਅਸੀਂ ਪੈਸਿਆਂ ਨੂੰ ਵੀ ਨਹੀਂ ਦੇਣ ਨੂੰ ਤਿਆਰ ਹਾਂ। ਠੀਕ ਆ ਵੀ ਜੇ ਕਿਸੇ ਨੂੰ ਵੀਰ ਭਾਈ ਨੂੰ ਲੋੜ ਹੁੰਦੀ ਆ, ਅੱਜ ਬੈਂਕਾਂ ਤੋਂ ਬਥੇਰੇ ਪੈਸੇ ਮਿਲ ਜਾਂਦਾ, ਸਾਰਾ ਕੁਛ ਆ। ਸਾਡੇ ਬਜ਼ੁਰਗਾਂ ਨੇ ਇਸ ਜ਼ਮੀਨ ਨੂੰ ਉਪਜਾਊ ਕਰਕੇ ਜਦੋਂ ਭਾਰਤ ਦੇਸ਼ ਭੁੱਖਾ ਮਰਦਾ ਸੀ, ਬਾਹਰਲੇ ਦੇਸ਼ਾਂ ਦੇ ਵਿੱਚ ਠੂਠਾ ਫੜ ਕੇ ਫਿਰਦਾ ਸੀ, ਤਾਂ ਸਾਡੇ ਲੋਕਾਂ ਨੇ ਇਸ ਜ਼ਮੀਨ ਚੋਂ ਕਮਾ ਕੇ ਸਰਕਾਰ ਦੀਆਂ ਨਾਸਾਂ ਤੱਕ ਅਨਾਜ ਪਹੁੰਚਾ ਦਿੱਤਾ। ਤਾਂ ਅੱਜ ਸਾਨੂੰ ਉਜਾੜਨ ਲੱਗੇ ਨੇ। ਇਸ ਕਰਕੇ ਸਾਡਾ ਸਾਰਾ ਪਿੰਡ ਕੀ ਇਲਾਕਾ, ਅਸੀਂ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਬਿਲਕੁਲ। ਸਾਡੀ ਇਹ ਨਾ ਕਿਸੇ ਵੀ ਕੀਮਤ ਤੇ।
ਪਿੰਡ ਸਰਪੰਚ ਆ ਪਿੰਡ ਬਾਲਿਆਂ ਤੋਂ ਜੀ।
ਤੇ ਅੱਜ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੇ ਸਾਡੇ ਪਿੰਡ ਦੀ ਨਾ, ਬਾਲਿਓ ਪਿੰਡ ਦੀ 250 ਏਕੜ ਜ਼ਮੀਨ ਐਕਵਾਇਰ ਕਰਨੀ ਆ ਗਲਾਡਾ ਨੇ, ਸਰਕਾਰ ਵੱਲੋਂ ਹੋਈ ਆ, ਉਹਦੇ ਵਿੱਚ ਅਸੀਂ ਅਸਹਿਮਤੀ ਪੱਤਰ ਦੇਣ ਆਏ ਆ ਜੀ, ਇਤਰਾਜ਼ ਜੀ।
ਤੇ ਹੁਣ ਕੀ?
ਐਸਡੀਐਮ ਸਾਹਿਬ ਵੱਲੋਂ ਮੇਰੇ ਖਿਆਲ 'ਚ ਤੁਹਾਡੇ ਜਿਹੜਾ ਰਜਿਸਟਰੀ ਨੇ ਉਹਨਾਂ ਉੱਤੇ ਲੋਨ ਦੀ ਗੱਲ
ਸਾਰਾ ਕੁਝ ਹੈ ਜੀ, ਲੋਨ ਤਾਂ ਚਲੋ ਹੋਣਾ ਹੀ ਨਹੀਂ, ਰਜਿਸਟਰੀ ਸਾਰਾ ਕੁਝ ਬੰਦ ਕਰਤਾ ਜੀ, ਸਾਨੂੰ ਜਮਾਬੰਦੀ ਤੱਕ ਵੀ ਨਹੀਂ ਦੇ ਰਹੇ।
ਕੋਈ ਵੀ ਪਿੰਡ ਦਾ ਬੰਦਾ ਜਿਹੜਾ ਹੈਗਾ ਵੀ ਇਹ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈਗਾ?
ਨਹੀਂ ਨਹੀਂ, ਸਾਰਾ ਸਾਰਾ ਪਿੰਡ ਸਾਡੇ ਨਾਲ ਆ ਜੀ। ਸਾਰੇ ਪਿੰਡ ਨੇ ਸਹਿਮਤੀ ਪੱਤਰ ਇਤਰਾਜ਼ ਕਰਿਆ ਵੀ ਕਿਸੇ ਨੇ ਨਹੀਂ ਦੇਣੀ ਜੀ।
ਕਿੰਨੇ ਏਕੜ ਜ਼ਮੀਨ ਹੈ?
ਇਹ 250 ਏਕੜ ਜ਼ਮੀਨ ਆ ਜੀ।
ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਸਰਕਾਰ ਦੇ?
ਸਰਕਾਰ ਦਾ ਫੈਸਲਾ ਗਲਤ ਹੈ ਜੀ, ਧੱਕਾ ਹੀ ਕਰਦੀ ਆ ਕਿਸਾਨਾਂ ਨਾਲ।
ਜੇ ਸਰਕਾਰ ਵੱਲੋਂ ਧੱਕਾ ਕੀਤਾ ਜਾਊਗਾ ਤਾਂ ਫਿਰ ਵਿਰੋਧ?
ਅਸੀਂ ਵਿਰੋਧ ਕਰਾਂਗੇ ਜੀ, ਜਿੱਥੋਂ ਤੱਕ ਹੋਇਆ ਸਾਤੋਂ ਵਿਰੋਧ ਕਰਾਂਗੇ, ਮਰਾਂਗੇ, ਸਾਰਾ ਕੁਝ ਕਰਾਂਗੇ ਜੀ।
ਕਰਨਾ ਪਿਆ ਜੀ।
ਹਾਂਜੀ।
ਦੇਖੋ ਸਰ, ਮਾਮਲਾ ਹੈਗਾ ਤਾਂ ਪਿੱਛੇ ਜੇ ਜਿਵੇਂ ਪੁੱਡਾ ਵੱਲੋਂ ਗਲਾਡਾ ਅਧੀਨ ਜਿਹੜੇ ਏਰੀਆ ਆਉਂਦੇ ਨੇ, ਉੱਥੇ ਜਿਹੜੀਆਂ ਨਜਾਇਜ਼ ਕਲੋਨੀਆਂ ਬਣਨੀਆਂ, ਲੋਕਾਂ ਨੂੰ ਉਹਨਾਂ ਨੂੰ ਨੱਥ ਪਾਉਣ ਲਈ, ਲੋਕਾਂ ਦਾ ਵਧੀਆ ਸਿਹਤ ਸਹੂਲਤਾਂ, ਬੈਟਰ ਫੈਸਿਲਿਟੀ, ਇਨਫਰਾਸਟ੍ਰਕਚਰ ਦੇਣ ਦੇ ਨਾਲ ਇਰਾਦੇ ਨਾਲ ਇੱਕ ਲੀਗਲ ਵੇ ਨਾਲ ਲੋਕਾਂ ਨੂੰ ਜਿਹੜਾ ਵਧੀਆ ਸਹੂਲਤਾਂ ਦੇਣ ਦੇ ਨਾਲ ਕਲੋਨੀਆਂ ਡਿਵੈਲਪ ਕੀਤੀਆਂ ਜਾਣੀਆਂ ਸੀਗੀਆਂ। ਉਸੇ ਲੜੀ ਤਹਿਤ ਸਮਰਾਲਾ ਦੇ ਵਿੱਚ ਪਿੰਡ ਬਾਲਿਓ 'ਚ 250 ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਸੀਗੀ। ਮੈਂ 3-4 ਦਿਨ ਪਹਿਲਾਂ ਪਿੰਡ ਬਾਲਿਓ ਲੋਕਾਂ ਨੂੰ ਇਸ ਸਕੀਮ ਦੇ ਫਾਇਦੇ ਬਾਰੇ ਦੱਸ ਕੇ ਆਇਆ ਸੀਗਾ। ਅੱਜ ਵੀ ਜਦੋਂ ਮੇਰੇ ਕੋਲ ਆਏ ਨੇ, ਮੈਂ ਇਹਨਾਂ ਨੂੰ ਦੱਸਿਆ ਇਹਦੇ 1000 ਗਜ ਜਿਹੜਾ ਕਿੱਲੇ ਮਗਰ ਤੁਹਾਨੂੰ ਡਿਵੈਲਪ ਲੈਂਡ ਮਿਲਣੀ ਹੈ, 500 ਗਜ ਦਾ ਪਲਾਟ, 300 ਗਜ ਦਾ, 200 ਗਜ ਦਾ।
ਤੇ ਨਾਲ ਹੀ 200 ਗਜ ਦਾ ਕਮਰਸ਼ੀਅਲ ਸਾਈਟ ਮਿਲਣੀ ਹੈ। ਅੱਜ ਜੇ ਕਮਰਸ਼ੀਅਲ ਸਾਈਟ ਵੀ ਵੇਖਿਆ ਜਾਵੇ ਤੇ ਲਗਭਗ ਕਿਤੇ ਵੀ ਤੁਸੀਂ ਉਹਨਾਂ ਦੱਸਿਆ ਜਿਹੜੇ ਬਾਹਰ ਮੇਨ ਰੋਡ ਤੇ ਸ਼ੋਰੂਮ ਹੈਗੇ ਨੇ, 100 125 ਗਜ ਦੇ ਹੈਗੇ ਨੇ, ਉਹ 1.5 1.5 ਕਰੋੜ ਦੇ ਵਿਕਦੇ ਨੇ। ਤੇ ਇਹ ਜ਼ਮੀਨ ਜਿਹੜਾ ਨਾ 200 ਗਜ ਦਾ ਸ਼ੋਰੂਮ ਮਿਲਣਾ ਹੈ, ਤੁਸੀਂ ਵੇਖੋ ਅੰਦਾਜ਼ਾ ਲਾ ਲਓ 2 ਕਰੋੜ ਦੇ ਲਗਭਗ ਘੱਟ ਤੋਂ ਘੱਟ ਮੰਨ ਹੀ ਲਈਏ। ਜਦ ਕਿ ਪਿੰਡਾਂ ਦੇ ਵਿੱਚ ਅੱਜ ਵੀ ਜ਼ਮੀਨ ਦਾ ਰੇਟ ਜਿੱਥੇ ਐਕਵਾਇਰ ਕਰ ਰਹੇ ਆ, ਜੋ ਕਿਸਾਨ ਦੱਸ ਰਹੇ ਸਨ, 60 ਤੋਂ 70 ਲੱਖ ਰੁਪਇਆ ਹੈਗਾ। ਸੋ ਕਮਰਸ਼ੀਅਲ ਜ਼ਮੀਨ ਦੇ ਨਾਲ ਹੀ ਸਿੱਧਾ ਸਿੱਧਾ ਇਹਨਾਂ ਨੂੰ ਲਗਭਗ ਕਰੋੜ ਤੋਂ ਉੱਪਰ ਦਾ ਫਾਇਦਾ ਹੈਗਾ। ਹਾਂ, ਕੁਝ ਸਮੇਂ ਦਾ ਇਹਨਾਂ ਨੂੰ ਸਟਾਰਟ ਤੇ ਜਿਹੜਾ ਹੈਗਾ ਵੀ ਖੇਤੀ ਨਹੀਂ ਹੋਏਗੀ, ਪਰ ਉਹਦੇ ਵਿੱਚ ਵੀ ਸਰਕਾਰ 30,000 ਰੁਪਇਆ ਪਰ ਕਿੱਲਾ ਇਹਨਾਂ ਨੂੰ ਜਿਹੜਾ ਉਹ ਠੇਕੇ ਦੇ ਤੌਰ ਤੇ ਦੇ ਰਹੀ ਹੈ, ਜਿਵੇਂ ਕਹਿ ਲਓ। ਇਸ ਤੋਂ ਇਲਾਵਾ 1000 ਗਜ ਦਾ ਜਿਹੜਾ ਰੈਜ਼ੀਡੈਂਸ਼ੀਅਲ ਪਲਾਟ ਮਿਲਣਾ ਵੇ, ਕਿਸਾਨ ਭਰਾ ਉਹ ਵੇਚ ਕੇ ਆਪਣਾ ਰਹਿ ਸਕਦੇ ਨੇ, ਚੰਗਾ ਬਿਹਤਰ ਘਰ ਬਣਾ ਸਕਦੇ ਨੇ ਜਾਂ ਵੇਚ ਕੇ ਕਿਤੇ ਹੋਰ ਨਵੀਂ ਜ਼ਮੀਨ ਵੀ ਲੈ ਸਕਦੇ ਨੇ, ਫਾਇਦਾ ਹੈਗਾ। ਜਿੱਥੋਂ ਤੱਕ ਮੰਗ ਪੱਤਰ ਦੇਣ ਆਏ, ਲਗਭਗ 75 ਦੇ ਕਰੀਬ ਮੰਗ ਪੱਤਰ ਮੈਨੂੰ ਪ੍ਰਾਪਤ ਹੋਏ ਨੇ, ਜਿਹੜੇ ਪਿੰਡ ਵਾਲੇ 72 73 ਜਾਂ 75 ਮੈਕਸਿਮਮ ਜਿਹੜੇ ਪ੍ਰਾਪਤ ਹੋਏ ਨੇ। ਇਹ ਬਾਲਿਓ ਪਿੰਡ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਆਏ ਸੀ। ਸਰਦਾਰ ਹਰਦੀਪ ਸਿੰਘ ਜੀ ਗਿਆਸਪੁਰਾ ਕਾਦੀਆਂ ਜੀ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਥੱਲੇ, ਜਥੇਬੰਦੀ ਥੱਲੇ ਇਹ ਸਾਰੇ ਕਿਸਾਨ ਇਕੱਠੇ ਹੋ ਕੇ ਆਏ ਸੀ ਤੇ ਇਹਨਾਂ ਨੇ ਮੰਗ ਪੱਤਰ ਦਿੱਤਾ। ਮੈਂ ਮੰਗ ਪੱਤਰ ਲੈ ਲਿਆ ਤੇ ਜਿਹੜਾ ਸੰਬੰਧਿਤ ਗਲਾਡਾ ਨੂੰ ਇਸ ਬਾਰੇ ਇੰਟੀਮੇਟ ਕਰਤਾ ਹੈਗਾ। ਰਹਿਣਾ ਤੇ ਮੇਰੇ ਕੋਲ, ਕਿਉਂਕਿ ਇਹਨਾਂ ਕੇਸਾਂ 'ਚ ਐਲਏਸੀ ਵੀ ਮੈਨੂੰ ਸਰਕਾਰ ਨੇ ਐਸਡੀਐਮ ਨੂੰ ਡਿਕਲੇਅਰ ਕੀਤਾ ਗਿਆ ਤੇ ਈਓ ਵੀ ਐਸਡੀਐਮ ਹੀ ਹੈਗਾ।
ਸਰ, ਸਰਕਾਰ ਵੱਲੋਂ ਇੱਕ ਇਹ ਵੀ ਕਿਹਾ ਗਿਆ ਵੀ ਕਿਸੇ ਵੀ ਕਿਸਾਨ ਦੀ ਜ਼ਬਰਦਸਤੀ ਜ਼ਮੀਨ ਹੈ ਜਿਹੜੀ ਉਹ ਐਕਵਾਇਰ ਨਹੀਂ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ।
ਇਹਦੇ ਉੱਤੇ ਕਿਵੇਂ, ਜਿਵੇਂ ਇਹ ਕਿਸਾਨਾਂ ਦਾ ਇੱਕ ਇਹ ਵੀ ਕਹਿਣਾ ਵਾ ਵੀ ਸਾਡੀ ਜ਼ਮੀਨ ਦਾ ਛੇਵਾਂ ਹਿੱਸਾ ਹੀ, ਪੰਜਵਾਂ ਹਿੱਸਾ ਸਾਨੂੰ ਦਿੱਤਾ ਜਾ ਰਿਹਾ, ਉਹਦੇ ਵਿੱਚ ਸਾਨੂੰ ਕੋਈ ਪ੍ਰੋਫਿਟ ਨਹੀਂ ਹੈ।
ਦੂਜਾ, ਲੋਨ ਲੈਣ ਤੇ ਤੇ ਲਿਮਟ ਬਣਾਉਣ ਦੇ ਉੱਪਰ ਵੀ ਰੋਕ ਲੱਗ ਚੁੱਕੀ।
ਬਿਲਕੁਲ, ਮੈਂ ਦੱਸਾਂ, ਵੇਖੋ, ਜਦੋਂ ਐਕੁਇਸ਼ਨ ਪਲਾਟ ਦਾ ਵੇਚਣ ਤੇ ਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ। ਹਾਂ, ਲੋਨ ਤੇ ਲਿਮਟ ਦੇ ਉੱਤੇ ਰੋਕ ਲੱਗ ਜਾਂਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ।